ਅੱਜ ਆਪਾਂ ਬਣਾਵਾਂਗੇ ਜੀ ਚਿੱਟੇ ਛੋਲੇ। ਜਿਹੜੇ ਗੈਸ ਅੱਗੇ ਖਲੋਣਾ ਨਹੀਂ ਚਾਹੁੰਦੇ ਹੈਗੇ, ਉਹ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨ, ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਤੇ ਇਹਦੇ ਵਾਸਤੇ ਮੈਂ 1.5 ਕੌਲੀ ਚਣੇ ਲਏ ਸੀ, ਰਾਤ ਨੂੰ ਭਿਉਂ ਕੇ ਰੱਖ ਦਿੱਤਾ ਸੀ। ਉਸ ਤੋਂ ਬਾਅਦ ਮੈਂ ਅਦਰਕ ਲਸਣ ਦੇ ਪੇਸਟ ਨੂੰ ਡੰਡੇ ਕੁੰਡੇ 'ਚ ਕੁੱਟ ਕਰਕੇ ਤੇ ਇਸ ਤਰੀਕੇ ਨਾਲ ਪਾ ਲਿਆ ਏ। ਤੇ ਉਸ ਤੋਂ ਬਾਅਦ ਮੈਂ ਪਿਆਜ਼ ਲਏ ਨੇ 5 ਤੋਂ 6, ਤੁਸੀਂ ਵੱਧ ਲੈਣਾ ਚਾਹੁੰਦੇ, ਘੱਟ ਲੈਣਾ ਚਾਹੁੰਦੇ, ਤੁਸੀਂ ਆਪਣੇ ਹਿਸਾਬ ਨਾਲ ਚੀਰਾ ਦੇ ਕੇ ਇਸ ਤਰੀਕੇ ਨਾਲ ਤੁਸੀਂ ਰੱਖ ਲੈਣਾ। 2 ਚਮਚੇ ਪਾਵਾਂਗੇ ਹੁਣ ਨਮਕ ਦੇ। ਉਸ ਤੋਂ ਬਾਅਦ 1 ਚਮਚਾ ਪਾਵਾਂਗੇ ਜੀ ਮੈਂ ਹਲਦੀ ਤੇ ਥੋੜ੍ਹੀ ਜਿਹੀ ਲਾਲ ਮਿਰਚ ਦਾ ਮੈਂ ਯੂਜ਼ ਕਰ ਰਹੀ, ਤੁਸੀਂ ਹਰੀ ਵੀ ਕਰ ਸਕਦੇ ਹੋ। ਤੇ 2 ਚਮਚੇ ਪਾਵਾਂਗੇ ਅਸੀਂ ਚਾਹ ਪੱਤੀ ਦੇ। 2 ਚਮਚੇ ਚਾਹ ਪੱਤੀ ਦੇ ਪਾਉਣ ਤੋਂ ਬਾਅਦ ਆਪਾਂ ਜਿਹੜੀ ਗੰਢ ਦੇ ਕੇ ਇਸ ਤਰੀਕੇ ਨਾਲ ਵਿੱਚ ਰੱਖ ਲੈਣਾ ਹੈ। ਉਸ ਤੋਂ ਬਾਅਦ 2 ਕੱਪ ਜਿਹੜੇ ਅਸੀਂ ਪਾਣੀ ਦੇ ਪਾ ਲੈਣੇ ਆ। ਮੈਂ 2.5 ਪਾ ਰਹੀ ਹਾਂ, ਤੁਸੀਂ 2 ਪਾਇਓ, 2, ਜੇ ਤੁਸੀਂ ਗਾੜ੍ਹੀ ਰੱਖਣੀ ਫਿਰ 2 ਪਾਇਓ। ਤੇ ਮੈਂ ਇੱਥੇ 2.5 ਪਾਏ ਨੇ ਤੇ ਗੈਸ ਉੱਪਰ ਅਸੀਂ ਰੱਖ ਦੇਵਾਂਗੇ। ਇਹਦੇ ਵਿੱਚ ਤੁਹਾਨੂੰ ਗੈਸ ਅੱਗੇ ਖਲੋਣ ਦੀ ਇੰਨਾ ਟਾਈਮ ਬਿਲਕੁਲ ਜ਼ਰੂਰਤ ਨਹੀਂ ਪਵੇਗੀ। ਉਸ ਤੋਂ ਬਾਅਦ ਜਿਹੜੇ ਤੁਸੀਂ ਵੇਖ ਸਕਦੇ ਹੋ, ਦੋ ਤਿੰਨ ਸੀਟੀਆਂ ਆਉਣ ਤੋਂ ਬਾਅਦ ਆਪਣੇ ਚਣੇ ਜਿਹੜੇ ਬਣ ਕੇ ਤਿਆਰ ਹੋ ਚੁੱਕੇ ਨੇ। ਜਿਨ੍ਹਾਂ ਨੂੰ ਬੀਪੀ ਦੀ ਪ੍ਰੋਬਲਮ ਆ ਨਾ, ਉਹ ਇਸ ਤਰੀਕੇ ਨਾਲ ਮਸਾਲੇ ਪਾ ਕੇ ਖਾ ਸਕਦੇ ਨੇ। ਤੇ ਜਿਹੜੇ ਵਗੈਰਾ ਬੀਪੀ ਦੀ ਪ੍ਰੋਬਲਮ ਜਿਨ੍ਹਾਂ ਨੂੰ ਨਹੀਂ ਹੈਗੀ, ਉਹ ਤੜਕਾ ਲਗਾ ਸਕਦੇ। ਹੁਣ ਮੈਂ ਇਹਨਾਂ ਨੂੰ ਲਗਾਵਾਂਗੀ ਜੀ ਤੜਕਾ। ਥੋੜ੍ਹਾ ਜਿਹਾ ਪਾਵਾਂਗੇ ਕੜਛੀ ਵਿੱਚ ਤੇਲ ਤੇ ਵਿੱਚ ਪਾਵਾਂਗੇ ਜੀਰਾ। ਉਸ ਤੋਂ ਬਾਅਦ ਮੈਂ ਲੰਬਾ ਕੱਟਿਆ ਹੋਇਆ ਅਦਰਕ ਪਾ ਲਵਾਂਗੀ ਇਸ ਤਰੀਕੇ ਦੇ ਨਾਲ, ਤੇ ਨਾਲ ਹੀ ਪਾਵਾਂਗੇ ਜੀ ਥੋੜ੍ਹੀ ਜਿਹੀ ਸੁੱਕੀ ਮੇਥੀ। ਅਦਰਕ ਪਾਉਣ ਤੋਂ ਬਾਅਦ ਮੈਂ ਇਹਦੇ ਵਿੱਚ ਸੁੱਕੀ ਮੇਥੀ ਪਾ ਲਈ। ਹੁਣ ਪਾਵਾਂਗੇ ਇਹਦੇ ਵਿੱਚ ਕਲਰ ਦੇਣ ਵਾਸਤੇ ਵਧੀਆ ਜਿਹਾ ਦੇਗੀ ਮਿਰਚ ਦਾ ਅੱਧਾ ਕੁ ਚਮਚ ਮੈਂ ਪਾ ਲਿਆ ਸੀਗਾ। ਹੁਣ ਤੁਸੀਂ ਵੇਖ ਸਕਦੇ ਆਪਣਾ ਤੜਕਾ ਤਿਆਰ ਹੋ ਚੁੱਕਾ ਹੈ। ਤੇ ਇਹਨੂੰ ਤੁਸੀਂ ਕੁੱਕਰ ਵਿੱਚ ਇਸ ਤਰੀਕੇ ਨਾਲ ਪਾ ਲੈਣਾ ਤੇ ਤੁਸੀਂ ਮਿਕਸ ਕਰ ਲੈਣਾ। ਤੁਹਾਡੇ ਚਣੇ ਜਿਹੜੇ ਚਿੱਟੇ ਛੋਲੇ ਉਹ ਬਣ ਕੇ ਤਿਆਰ ਹੋ ਜਾਣਗੇ ਬਹੁਤ ਜਲਦੀ। ਬਾਕੀ ਤੁਸੀਂ ਇਹਨੂੰ ਨਾਨ ਨਾਲ ਖਾਇਓ, ਭਟੂਰਿਆਂ ਨਾਲ ਖਾਇਓ। ਹੁਣ ਮੈਂ ਪਾ ਰਹੀ ਇਹਦੇ ਵਿੱਚ ਚਣਾ ਮਸਾਲੇ ਦਾ 1 ਚਮਚਾ। ਤੇ ਤੁਸੀਂ ਹੁਣ ਚਣਿਆਂ ਨੂੰ ਭਟੂਰਿਆਂ ਦੇ ਨਾਲ ਖਾਇਓ, ਨਾਨ ਨਾਲ ਖਾਇਓ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਬਾਕੀ ਬਣਾ ਕੇ ਵੀ ਜ਼ਰੂਰ ਮੈਨੂੰ ਦੱਸਿਓ, ਨਾਲੇ ਮੇਰੀ ਰੈਸਪੀ ਨੂੰ ਬਣਾਇਓ, ਨਾਲ ਕਮੈਂਟ ਕਰਕੇ ਦੱਸਿਓ ਕਿਵੇਂ ਦੀ।